ਗੁਜਰਾਤ ਤੋਂ ਅਰਬ ਸਾਗਰ ਦੇ ਵਿੱਚ ਅੱਜ ਭਾਰਤ ਨੇਵੀ ਨੂੰ ਬਹੁਤ ਵੱਡੀ ਸਫਲਤਾ ਮਿਲੀ, ਜਦੋਂ ਇੱਕ ਜਿਹੜਾ ਸ਼ਿਪ ਆ ਜਿਹਦੇ ਵਿੱਚੋਂ ਤੇਤੀ ਸੌ ਕਿਲੋਗ੍ਰਾਮ ਡਰੱਗ ਜਿਹੜੇ ਆ ਉਹ ਬਰਾਮਦ ਕੀਤੇ ਗਏ ਆ। ਇਹ ਜਿਹੜਾ ਸਾਰਾ ਆਪਰੇਸ਼ਨ ਸੀਗਾ, ਇਹ ਇੰਡੀਅਨ ਨੇਵੀ ਦੇ ਨਾਲ ਗੁਜਰਾਤ ਪੁਲਿਸ ਦੀ ਏ ਟੀ ਐਸ ਸੀ, ਐਨ ਸੀ ਬੀ ਸੀਗਾ ਜਿਹਨੂੰ ਨਾਰਕੋਟਿਕਸ ਕੰਟਰੋਲ ਬਿਊਰੋ ਕਹਿੰਦੇ ਆ, ਤੇ ਨਾਲ ਦੀ ਨਾਲ ਕੋਸਟ ਗਾਰਡ ਸੀਗੇ। ਇਹਨਾਂ ਨੇ ਇਸ ਪੂਰਾ ਇੱਕ ਸ਼ਿਪ ਜਿਹੜਾ ਤੁਰਿਆ ਆਉਂਦਾ ਸੀਗਾ ਭਾਰਤ ਵੱਲ ਨੂੰ, ਜਿਹਨੇ ਭਾਰਤ ਦੇ ਬੰਦਰਗਾਹ ਤੇ ਪੋਰਬੰਦਰ ਇਲਾਕਾ ਜਿਹੜਾ ਗੁਜਰਾਤ ਦੇ ਵਿੱਚ, ਉਹਦੇ ਕੰਢੇ ਤੇ ਲੱਗਣਾ ਸੀਗਾ। ਔਰ ਤੁਸੀਂ ਅੰਦਾਜ਼ਾ ਲਗਾਓ ਕਿ ਤੇਤੀ ਸੌ ਕਿਲੋਗ੍ਰਾਮ ਇਹਦੇ ਵਿੱਚ ਜਿਹੜਾ ਡਰੱਗ ਸੀਗਾ, ਇਹ ਵੰਡਿਆ ਕਿੱਥੇ ਜਾਣਾ ਸੀ? ਇਹ ਭਾਰਤ ਦੇ ਵਿੱਚ ਵੰਡਿਆ ਜਾਣਾ ਸੀ। ਇਹ ਤੋਂ ਪਹਿਲਾਂ ਵੀ ਅਸੀਂ ਬਹੁਤ ਵਾਰੀ ਖਬਰਾਂ ਦੇਖੀਆਂ ਕਿ ਗੁਜਰਾਤ ਦੀਆਂ ਬੰਦਰਗਾਹਾਂ ਤੇ ਜਿਹੜਾ ਨਸ਼ਾ ਉਤਰਦਾ, ਉਹ ਰਾਜਸਥਾਨ ਦੇ ਰਸਤੇ ਪੰਜਾਬ ਆ ਜਾਂਦਾ ਜਾਂ ਫਿਰ ਦੇਸ਼ ਦੇ ਹੋਰ ਸੂਬਿਆਂ ਦੇ ਵਿੱਚ ਚਲਾ ਜਾਂਦਾ। ਪਰ ਸਵਾਲ ਤਾਂ ਇਹ ਹੈ ਵੀ ਇਹ ਆ ਕਿੱਥੋਂ ਰਿਹਾ ਸੀ? ਹਾਲਾਂਕਿ ਦੱਸਿਆ ਇਹ ਜਾਂਦਾ ਵੀ ਇਸ ਕਿਸ਼ਤੀ ਦੇ ਵਿੱਚੋਂ, ਇਸ ਜਿਹੜਾ ਛੋਟਾ ਸ਼ਿਪ ਸੀਗਾ, ਜਦੋਂ ਇਹਨੂੰ ਰੋਕਿਆ ਗਿਆ, ਜਦੋਂ ਇਹ ਸਾਰਾ ਆਪਰੇਸ਼ਨ ਚਲਾਇਆ ਗਿਆ, ਇਹਦੇ ਵਿੱਚੋਂ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚੋਂ ਈਰਾਨੀ ਤੇ ਪਾਕਿਸਤਾਨੀ ਨਾਗਰਿਕ ਹੋਣ ਦੇ ਜਿਹੜੇ ਖਦਸ਼ੇ ਜ਼ਾਹਰ ਕੀਤੇ ਜਾ ਰਹੇ ਆ ਵੀ ਇਸ ਕਿਸ਼ਤੀ ਦੇ ਵਿੱਚ ਈਰਾਨੀ ਤੇ ਪਾਕਿਸਤਾਨੀ ਨਾਗਰਿਕ ਜਿਹੜੇ ਆ ਉਹ ਸਵਾਰ ਸੀਗੇ। ਹੁਣ ਆ ਜਿਹੜਾ ਤੇਤੀ ਸੌ ਕਿਲੋ ਡਰੱਗ ਫੜਿਆ ਗਿਆ, ਇਹਦੇ ਵਿੱਚ ਤਿੰਨ ਹਜ਼ਾਰ ਉਨਾਨਵੇਂ ਕਿਲੋ ਤਾਂ ਚਰਸ ਹੀ ਆ, ਭੰਗ ਜਿਹਨੂੰ ਕਹਿ ਦਿੰਦੇ ਆ, ਗਾਂਜਾ ਵੀ ਕਹਿ ਦਿੰਦੇ ਆ ਆਮ ਭਾਸ਼ਾ ਦੇ ਵਿੱਚ। ਇੱਕ ਸੌ ਅਠਵੰਜਾ ਕਿਲੋ ਮੈਥਾਫੈਟਾਮਾਈਨ ਆ। ਮੈਥਾਫੈਟਾਮਾਈਨ ਜਿਹੜੀ ਡਰੱਗ ਆ, ਇਹ ਚਿੱਟੇ ਦੀ ਵਾਸਤੇ ਵੀ ਵਰਤੀ ਜਾਂਦੀ ਆ, ਜਿਹੜਾ ਜਿਹਨੂੰ ਆਈਸ ਕਹਿ ਦਿੰਦੇ ਆ, ਉਹਦੇ ਵਿੱਚ ਵੀ ਇਹ ਕੰਮ ਆਉਂਦੀ ਆ। ਔਰ ਨਾਲ ਦੀ ਨਾਲ ਪੱਚੀ ਕਿਲੋਗ੍ਰਾਮ ਜਿਹੜਾ ਮੋਰਫਿਨ ਵੀ ਬਰਾਮਦ ਹੋਇਆ। ਮੋਰਫਿਨ ਜਿਹੜਾ ਉਹ ਵੀ ਇੱਕ ਨਸ਼ੀਲਾ ਪਦਾਰਥ ਆ, ਮੈਡੀਕਲ ਨਸ਼ਾ, ਜਿਹੜੇ ਵੈਸੇ ਤਾਂ ਇਹ ਦਵਾਈਆਂ 'ਚ ਵਰਤਿਆ ਜਾਂਦਾ, ਵੈਸੇ ਤਾਂ ਇਹ ਪੇਨ ਕਿਲਰ ਹੁੰਦਾ, ਪਰ ਇਹਨੂੰ ਨਸ਼ੇ ਵਾਸਤੇ ਵੀ ਵਰਤਿਆ ਜਾਂਦਾ। ਸੋ ਕੁੱਲ ਮਿਲਾ ਕੇ ਏਡੀ ਵੱਡੀ ਖੇਪ ਜਿਹੜੀ ਹਾਲਾਂਕਿ ਫੜੀ ਗਈ, ਬਹੁਤ ਖੁਸ਼ੀ ਦੀ ਗੱਲ ਹੈ ਕਿ ਇਹਨੂੰ ਡਿਸਟਰੋਏ ਕਰ ਦੇਣਾ ਚਾਹੀਦਾ, ਪਰ ਪਤਾ ਇਹ ਵੀ ਲਗਾਉਣਾ ਚਾਹੀਦਾ ਵੀ ਇਹ ਸਮਾਨ ਕਿੱਥੋਂ ਆ ਰਿਹਾ ਸੀ। ਇਹ ਪਹਿਲੀ ਵਾਰੀ ਨਹੀਂ ਹੈ। ਜਿਹੜੀ ਮੁੰਦਰਾ ਪੋਰਟ ਹੈ ਗੁਜਰਾਤ ਦੀ, ਉੱਥੋਂ ਵੀ ਬਹੁਤ ਵਾਰ ਕੰਟੇਨਰ ਜਿਹੜੇ ਅਬੈਂਡਨਡ ਹੁੰਦੇ ਆ, ਜਿਹੜੇ ਲਵਾਰਸ ਪਏ ਰਹਿੰਦੇ ਆ, ਉਹ ਵੀ ਫੜੇ ਜਾਂਦੇ ਆ। ਦੋ ਸਾਲ ਪਹਿਲਾਂ ਦੀ ਗੱਲ ਹੈ, ਮੈਨੂੰ ਯਾਦ ਹੈ ਵੀ ਇੱਕ ਕੰਟੇਨਰ ਪਹਿਲਾਂ ਵੀ ਫੜਿਆ ਗਿਆ ਸੀਗਾ, ਉਹਨੂੰ ਕੋਈ ਕਲੇਮ ਹੀ ਨਹੀਂ ਕਰਨ ਆਇਆ। ਜਦੋਂ ਉਹਨੂੰ ਸਮੁੰਦਰੀ ਜਹਾਜ਼ ਤੋਂ ਲਾਹਿਆ ਗਿਆ, ਜਦੋਂ ਉਹਨੂੰ ਜਿਹੜਾ ਕਾਰਗੋ ਸ਼ਿਪ ਸੀਗਾ ਉਸ ਤੋਂ ਬਾਅਦ ਉਹਨੂੰ ਉਤਾਰਿਆ ਗਿਆ, ਉਸ ਪੋਰਟ ਤੇ ਉਤਾਰਿਆ ਗਿਆ, ਤਾਂ ਉਹ ਦੋ ਢਾਈ ਸਾਲ ਉੱਦਾਂ ਹੀ ਖੜਾ ਰਿਹਾ। ਕਿਸੇ ਪਾਰਟੀ ਨੇ ਆ ਕੇ ਕਲੇਮ ਹੀ ਨਹੀਂ ਕੀਤਾ, ਯਾਨੀ ਕਿ ਉਹਦਾ ਰਿਸੀਵਰ ਆਇਆ ਹੀ ਨਹੀਂ। ਫਿਰ ਹਾਰ ਕੇ ਜਦੋਂ ਉਹਨੂੰ ਖੋਲ੍ਹਿਆ ਗਿਆ ਪੁਲਿਸ ਦੀ ਨਿਗਰਾਨੀ ਦੇ ਵਿੱਚ, ਤਾਂ ਉਹਦੇ ਵਿੱਚੋਂ ਵੀ ਉਸ ਵੇਲੇ ਚਿੱਟਾ ਹੀ ਨਿਕਲਿਆ ਸੀਗਾ। ਸੋ ਇਹ ਜਿਹੜਾ ਇੰਨਾ ਸਾਰਾ ਡਰੱਗ ਆ, ਇਹ ਆਂਦਾ ਕਿੱਥੋਂ ਆ? ਔਰ ਕੀ ਭਾਰਤ ਜਿਹੜਾ ਏਡੀ ਵੱਡੀ ਮੰਡੀ ਆ ਨਸ਼ੇ ਦੀ, ਭਈ ਕਿਲੋਆਂ ਦੇ ਹਿਸਾਬ ਦੇ ਨਾਲ, ਟਨਾਂ ਦੇ ਹਿਸਾਬ ਦੇ ਨਾਲ ਜਿਹੜੇ ਕਿਸ਼ਤੀਆਂ ਦੀਆਂ ਕਿਸ਼ਤੀਆਂ ਭਰ ਕੇ ਭਾਰਤ ਵੱਲ ਨੂੰ ਤੋਰ ਦਿੰਦੇ ਆ ਕਿ ਜਾਓ ਭਾਈ ਉੱਥੇ ਵੇਚ ਆਓ ਜਾ ਕੇ, ਉੱਥੇ ਤੇ ਬਹੁਤ ਵੱਡੀ ਮੰਡੀ ਹੈ। ਸੋ ਇੱਥੇ ਰਿਸੀਵਰ ਵੀ ਤੇ ਹੋਣਗੇ, ਕਿਸੇ ਨੇ ਤੇ ਕਿਸ਼ਤੀ ਨੂੰ ਜਿਹੜਾ ਬੰਨੇ ਕੰਢੇ ਲਾ ਕੇ ਇਹ ਤੋਂ ਸਮਾਨ ਲਾਹੁਣਾ ਹੀ ਹੋਊਗਾ। ਕੋਈ ਬੰਦੇ ਤਾਂ ਇਹਨੂੰ ਰਿਸੀਵ ਕਰਨ ਵਾਸਤੇ ਉੱਥੇ ਆਉਣੇ ਹੀ ਸੀਗੇ। ਹਾਲਾਂਕਿ ਜਦੋਂ ਇਹ ਕਾਰਵਾਈ ਪਾਈ ਗਈ, ਜਦੋਂ ਇੰਡੀਅਨ ਨੇਵੀ ਨੇ ਇਸ ਸਾਰੇ ਆਪਰੇਸ਼ਨ ਨੂੰ ਸਕਸੈਸਫੁਲੀ ਅੰਜਾਮ ਦਿੱਤਾ, ਇਹਨੂੰ ਫੜ ਲਿਆ, ਨਾਲ ਗੁਜਰਾਤ ਪੁਲਿਸ ਸੀਗੀ, ਨਾਲ ਐਨਸੀਬੀ ਸੀ। ਤਾਂ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਾ ਨੇ ਵੀ ਜਿਹੜਾ ਇੱਕ ਟਵੀਟ ਕੀਤਾ, ਉਹਨਾਂ ਨੇ ਵੀ ਲਿਖਿਆ ਕਿ ਨਰਿੰਦਰ ਮੋਦੀ ਹੋਣੀ ਇਹੀ ਚਾਹੁੰਦੇ ਆ ਵੀ ਜਿਹੜਾ ਭਾਰਤ ਆ ਇਹ ਨਸ਼ਾ ਮੁਕਤ ਹੋਵੇ, ਡਰੱਗ ਮੁਕਤ ਹੋਵੇ, ਤਾਂ ਉਹਦੇ ਤਹਿਤ ਇੱਕ ਬਹੁਤ ਵਧੀਆ ਕਾਰਵਾਈ ਆ। ਸੋ ਪਰ ਸਵਾਲਾਂ ਦਾ ਸਵਾਲ ਇਹੀ ਹੈ ਕਿ ਤੇਤੀ ਸੌ ਕਿਲੋਗ੍ਰਾਮ, ਜਿਹਦੇ ਵਿੱਚੋਂ ਲਗਭਗ ਤੁਸੀਂ ਲਾ ਲਓ ਵੀ ਇਕੱਤੀ ਸੌ ਕਿਲੋ ਤਾਂ ਚਰਸੀ ਆ, ਭੰਗ ਹੀ ਆ। ਕੀ ਮਤਲਬ ਭਾਰਤ ਦੇ ਵਿੱਚ ਇੰਨੀ ਜ਼ਿਆਦਾ ਕੰਜ਼ੰਪਸ਼ਨ ਹੈਗੀ ਭੰਗ ਦੀ? ਇੱਕ ਸੌ ਅਠਾਹਠ ਕਿਲੋ ਮੈਥਾਫੈਟਾਮਾਈਨ ਆ, ਹੈ ਜੀ, ਪੱਚੀ ਕਿਲੋ ਮੋਰਫਿਨ ਆ। ਪੋਰਬੰਦਰ ਇਲਾਕਾ ਗੁਜਰਾਤ ਦਾ, ਉੱਥੇ ਇਹਨੇ ਕੰਢੇ ਤੇ ਸ਼ਿਪ ਨੇ ਲੱਗਣਾ ਸੀਗਾ ਔਰ ਉਹ ਤੋਂ ਬਾਅਦ ਇਹਨੇ ਡਿਸਟ੍ਰੀਬਿਊਟ ਹੋਣਾ ਸੀ। ਸੋ ਇਹ ਫਿਲਹਾਲ ਵਾਸਤੇ ਤਾਂ ਬਹੁਤ ਵੱਡੀ ਕਾਰਵਾਈ ਹੈ, ਬਹੁਤ ਵੱਡਾ ਆਪਰੇਸ਼ਨ ਜਿਹੜਾ ਇਹਨੂੰ ਅੰਜਾਮ ਦਿੱਤਾ ਗਿਆ ਸਾਰੀਆਂ ਏਜੰਸੀਆਂ ਵੱਲੋਂ। ਪਰ ਉਹ ਬੰਦੇ ਨਾਲ ਦੀ ਨਾਲ ਜ਼ਰੂਰ ਅਰੈਸਟ ਹੋਣੇ ਚਾਹੀਦੇ ਆ, ਉਹ ਬੰਦਿਆਂ ਦੇ ਤੱਕ ਜ਼ਰੂਰ ਪਹੁੰਚਣਾ ਚਾਹੀਦਾ ਜਿਨ੍ਹਾਂ ਨੇ ਇਹਨੂੰ ਰਿਸੀਵ ਕਰਨਾ ਸੀ, ਜਿਨ੍ਹਾਂ ਨੇ ਆ ਕੇ ਇੱਥੋਂ ਸਮਾਨ ਲਾਹੁਣਾ ਸੀਗਾ ਤੇ ਬਾਅਦ ਚੋਂ ਵੇਚਣਾ ਸੀ। ਇਸ ਤੋਂ ਪਹਿਲਾਂ ਵੀ ਪੂਨੇ ਦੇ ਵਿੱਚ ਇੱਕ ਹੋਰ ਡਰੱਗ ਮਿਲੀ ਸੀਗੀ, ਜਿਹੜੀ ਕਿ ਗੋਦਾਮਾਂ ਦੇ ਵਿੱਚ ਪਾ ਕੇ ਰੱਖੀ ਹੋਈ ਸੀ, ਜਿਹੜੀ ਰੇਹਾਂ ਸਪਰੇਹਾਂ ਵਾਸਤੇ ਵਰਤੀ ਜਾਂਦੀ ਸੀ, ਬੈਨ ਹੋ ਗਈ ਸੀਗੀ ਦੋ ਹਜ਼ਾਰ ਪੰਜ ਦੇ ਵਿੱਚ, ਪਰ ਉਹਦਾ ਵੀ ਜ਼ਖੀਰਾ ਬਰਾਮਦ ਹੋਇਆ ਸੀ। ਇਸੇ ਤਰ੍ਹਾਂ ਹੀ ਅੱਜ ਇਹ ਤੁਰਦਾ ਫਿਰਦਾ ਜ਼ਖੀਰਾ ਜਿਹੜਾ ਇਹ ਜਦੋਂ ਕੰਢੇ ਤੇ ਲੱਗਣਾ ਸੀਗਾ ਤਾਂ ਇੰਡੀਅਨ ਨੇਵੀ ਨੇ ਇਸ ਸਾਰੇ ਆਪਰੇਸ਼ਨ ਦਾ ਭਾਂਡਾਫੋੜ ਕੀਤਾ ਤੇ ਨਾਲ ਦੀ ਨਾਲ ਇਹ ਜਿਹੜੇ ਪੰਜ ਲੋਕ ਹੈ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਇਹਨਾਂ ਕੋਲੋਂ ਪੁੱਛਗਿੱਛ ਹੋਏਗੀ ਵੀ ਇਹ ਕਿੱਥੋਂ ਤੁਰੇ ਸੀ, ਕਿਹਨੇ ਤੋਰਿਆ ਸੀ ਤੇ ਇਹਨਾਂ ਨੂੰ ਜਿਹੜਾ ਇੱਥੇ ਪਾਰ ਲਗਾਉਣਾ ਕਿਹਨੇ ਸੀ।
Subscribe to One India channel and never miss an update.